ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅਸੀਂ ਫਿਰੋਜ਼ਪੁਰ ਏਰੀਏ ਦੇ ਬਿਲਕੁਲ ਨਜ਼ਦੀਕ, ਫਿਰੋਜ਼ਪੁਰ ਸ਼ਹਿਰ ਦੇ ਬਿਲਕੁਲ ਨਜ਼ਦੀਕ ਏਰੀਆ ਹੈ ਸਤਲੁਜ ਦਰਿਆ ਦਾ। ਤਾਂ ਹਬੀਬ ਪਿੰਡ ਬਿਲਕੁਲ ਨਜ਼ਦੀਕ ਹੈ, ਅਲੀਕੇ ਪਿੰਡ ਨਜ਼ਦੀਕ ਹੈ, ਹੋਰ ਤਮਾਮ ਪਿੰਡ ਨਜ਼ਦੀਕ ਹੈ। ਤਾਂ ਉਹਨਾਂ ਪਿੰਡਾਂ ਦੇ ਲੋਕਾਂ ਨੂੰ ਕਾਫੀ ਚਿੰਤਾ ਹੋ ਚੁੱਕੀ ਹੈ। ਦੇਖ ਸਕਦੇ ਹੋ ਤੁਸੀਂ ਕਿੰਨੀ ਤੇਜ਼ੀ ਦੇ ਨਾਲ ਇਸ ਦਰਿਆ ਦੇ ਵਿੱਚੋਂ ਪਾਣੀ ਜਿਹੜਾ ਲੰਘਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਅੱਗੋਂ ਜਿਹੜਾ ਪਾਣੀ ਘੁੰਮ ਕੇ ਇਸ ਪਾਸੇ ਨੂੰ ਆ ਰਿਹਾ ਹੈ। ਜਦੋਂ ਇਸ ਪਾਸੇ ਪਾਣੀ ਆਉਂਦਾ ਹੈ ਤਾਂ ਸੱਜੇ ਪਾਸੇ ਜਿਹੜਾ ਬੰਨ੍ਹ ਬਣਾਇਆ ਹੋਇਆ ਹੈ ਤਾਂ ਇਸ ਦੇ ਵਿੱਚ ਖਾਰ ਪੈ ਰਹੀ ਹੈ। ਤਾਂ ਉਸ ਖਾਰ ਪੈਣ ਨੂੰ ਲੈ ਕੇ ਲੋਕਾਂ ਦੇ ਵਿੱਚ, ਸ਼ਹਿਰ ਵਾਲੇ ਵਾਸੀਆਂ ਦੇ ਵਿੱਚ ਕਾਫੀ ਚਿੰਤਾ ਹੋ ਗਈ ਆ। ਉਸ ਚਿੰਤਾ ਨੂੰ ਲੈ ਕੇ ਲੋਕਾਂ ਵੱਲੋਂ ਇੱਥੇ ਪਹੁੰਚ ਕੇ ਗੱਟਿਆਂ ਦੇ ਨਾਲ ਜਿਹੜਾ ਅਗਲੇ ਪਾਸੇ ਬੰਨ੍ਹ ਤਿਆਰ ਕੀਤੇ ਜਾ ਰਹੇ ਨੇ, ਨੋਚਾਂ ਤਿਆਰ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਜਿਹੜਾ ਇਹ ਪਿਛਲਾ ਬੰਨ੍ਹ ਹੈ ਉਸ ਨੂੰ ਖਾਰ ਨਾ ਪੈ ਸਕੇ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਨੇ, ਪੂਰੇ ਪੰਜਾਬ ਦੇ ਲੋਕ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਫਿਰੋਜ਼ਪੁਰ ਤੋਂ ਜਦੋਂ ਬਾਰਡਰ ਏਰੀਆ ਵਾਲੇ ਪਾਸੇ ਨੂੰ ਜਾਂਦੇ ਹਾਂ ਤਾਂ ਉਹ ਤਸਵੀਰ ਹੈ। ਕੁਝ ਹੀ ਦੂਰੀ ਤੇ ਜਿਹੜਾ ਅੱਗੇ ਹੁਸੈਨੀ ਵਾਲਾ ਬਾਰਡਰ ਹੈ, ਤਾਂ ਉਸ ਦੇ ਨਾਲ ਵੀ ਜਿਹੜੇ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਹੁਣ ਕਿਤੇ ਨਾ ਕਿਤੇ ਲੋਕਾਂ ਨੂੰ ਚਿੰਤਾ ਹੈ ਕਿਤੇ ਸ਼ਹਿਰ ਦਾ ਜਾਂ ਨਾਲ ਦੇ ਪਿੰਡਾਂ ਦਾ ਨੁਕਸਾਨ ਨਾ ਹੋਵੇ। ਉਸ ਨੂੰ ਲੈ ਕੇ ਲੋਕ ਜਿਹੜੇ ਕਾਫੀ ਸਤਰਕ ਹੋ ਚੁੱਕੇ ਨੇ। ਤਾਂ ਗੱਟਿਆਂ ਦੇ ਨਾਲ ਮਜ਼ਬੂਤੀ ਦੇ ਨਾਲ ਬਿਲਕੁਲ ਇਹਨਾਂ ਵੱਲੋਂ ਬੰਨ੍ਹ ਤਿਆਰ ਕੀਤੇ ਜਾ ਰਹੇ ਹੈ।